ਆਏ ਹਾਏ ਓਏ ਕੂਚਲਾ ਅੱਡੀਆਂ। ਓਏ ਕਾਹ ਸਲੱਗ ਪਤਾ ਨਹੀਂ ਕਿੱਧਰ ਮੂੰਹ ਚੱਕੀ ਆਉਂਦਾ, ਪਤਾ ਨਹੀਂ ਕੀ ਸੱਪ ਕੱਢੂਗਾ ਕੇ।
ਵੱਟ ਦੇ ਪੱਠੇ।
ਉਹ ਕਿਹੜੇ ਪੱਠੇ? ਘਰੇ ਤੇਰੀ ਮਾਂ ਨਹੀਂ ਟਿਕਣ ਦਿੰਦੀ ਤੇ ਇੱਥੇ ਤੂੰ ਲਹੂ ਪੀਣ ਆਇਆ ਨਾ।
ਬਾਪੂ ਆ ਤੇਰੀ ਉਮਰ ਹੱਡੀਆਂ ਕੁੱਚੀ ਜਾਂਦਾ।
ਉਹ ਜਾ ਯਾਰ ਤੂੰ ਕੰਮ ਕਰ, ਮੈਨੂੰ ਦੱਸਦਾ ਕਿਹੜੀ ਉਮਰ ਆ ਮੇਰੀ।
ਜਾ ਬਾਪੂ।
ਇੱਥੇ ਯਾਰ ਅੱਜ ਕੋਈ ਆਈ ਨਹੀਂ, ਅੱਖਾਂ ਹੀ ਤੱਤੀਆਂ ਕਰ ਲੈਂਦੇ। ਚੱਲ ਤੂੰ ਅੱਡੀਆਂ ਕੂਚ, ਆਪੇ ਆ ਜੂ, ਆਪੇ ਚੁੰਝ ਦਿੱਤੀ ਆ ਰੱਬ ਖਾਣ ਨੂੰ ਵੀ ਦੇਊ, ਆ ਜੂਗੀ ਕੋਈ।
ਯਾਰ ਅੱਜ ਆਪਾਂ ਕਾਲਜ ਵੀ ਜਾਣਾ, ਕੋਈ ਬੰਦਾ ਭਾਲ, ਰੌਣਕੀ ਜਾ ਹੋਵੇ, ਆਪਣਾ ਚਿੱਤ ਆ ਲੱਗ ਜੂ।
ਬੰਦਾ ਤਾਂ ਹੈਗਾ ਇੱਕ ਚਾਚਾ ਚੌਰਾ।
ਕੌਣ? ਓਏ ਗੱਲ ਤਾਂ ਬਣ ਜੂ ਹਨਾ, ਤੂੰ ਉਹਨੂੰ ਪੁੱਛ ਫਿਰ ਆਪਾਂ ਕਰੀਏ ਇੰਤਜ਼ਾਮ।
ਹਾਂ, ਚੱਲ ਪੁੱਛ ਲੈਨੇ ਆਪਾਂ, ਚੱਲੇ ਹੋਣੇ ਉਹਦੇ ਕੋਲੇ।
ਹੋਰ ਹਾਂ ਚੱਲੀਏ ਫਿਰ, ਮੋਟਰ ਤੇ ਹੋਊਗਾ।
ਚੱਲ ਕੇ ਉੱਥੇ ਪੁੱਛਣਾ, ਮੋਟਰ ਤੇ ਹੋਊਗਾ ਉੱਥੇ। ਹੈਂ? ਹਾਂ ਹਾਂ, ਮੋਟਰ ਤੇ ਹੋਊ।
ਚੱਲ ਫਿਰ ਆਪਾਂ ਪੁੱਛੀਏ ਉਹਨੂੰ, ਵਧੀਆ ਚਿੱਤ ਆ ਲੱਗ ਜੂ।
ਹਾਂ ਚੱਲ, ਹਾਂ ਹਾਂ ਹਾਂ, ਚੱਲ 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 ਠੀਕ
ਚੱਲ ਫਿਰ ਆਪਾਂ ਉਹਨੂੰ ਪੁੱਛਦੇ ਆਂ।
ਲੈ ਵੀ ਕੱਢ ਲਈਏ ਖਤਾ ਖੁਤਾ, ਕੀ ਪਤਾ ਕਿਸੇ ਪਾਸੇ ਰੱਬ ਸੁਣੀ ਲਵੇ। ਪਰ ਮੈਨੂੰ ਨਹੀਂ ਲੱਗਦਾ ਵੀ ਇੱਥੇ ਮੋਟਰ ਤੇ ਬੈਠਾ ਨਹੀਂ ਕੋਈ ਸੁਣੂਗਾ। ਕਿੰਨਾ ਟਾਈਮ ਹੋ ਗਿਆ।
ਹੋਰ ਚਾਚਾ
ਓਏ ਆਪ ਭਤੀਜ ਕਿਵੇਂ ਆ?
ਕੱਢੀ ਜਾਂਦਾ ਖਤਾਂ?
ਉਹ ਕੱਢੀ ਜਾਂਦੇ ਕੱਢੀ ਜਾਂਦੇ, ਬਹਿ ਜਾਓ।
ਹੋਰ ਫਿਰ ਕਿੱਧਰ ਜਾਣਾ ਜੂਣਾ ਲੱਗਦਾ ਕਿਤੇ,
ਉਹ ਜਾਣਾ ਕਿੱਥੇ ਆ ਭਤੀਜ, ਸਾਡੀ ਤਾਂ ਮੋਟਰ ਹੀ ਮੇਲਾ ਹੈ, ਇੱਥੇ ਹੀ ਟਾਈਮ ਟਪਾਉਣਾ ਹੈ।
ਤੈਨੂੰ ਲੈ ਕੇ ਚੱਲੀਏ ਫਿਰ?
ਕਿੱਥੇ ਓਏ?
ਆ। ਕਾਲਜ 'ਚ ਆਪਣੇ ਮੇਲਾ ਉੱਥੇ, ਉੱਥੇ ਦਿਖਾਉਣਾ ਤੈਨੂੰ ਮੇਮਾ ਉਮਾ।
ਅੱਛਾ
ਇੱਥੇ ਬੈਠਾ ਰਹਿਣਾ ਸਾਰਾ ਦਿਨ ਮੋਟਰਾਂ ਤੇ।
ਓਏ ਮੇਰੇ ਕੋਲੇ ਯਾਰ ਕੋਈ ਕੱਪੜਾ ਨਹੀਂ ਲੀੜਾ ਨਹੀਂ, ਮੈਂ ਉੱਥੇ ਕੀ ਕਰੂੰ, ਮੈਨੂੰ ਕੌਣ ਪਛਾਣੂ?
ਕੋਈ ਨੀ, ਕੱਪੜਿਆਂ ਦਾ ਇੰਤਜ਼ਾਮ।
ਉਹ ਕੱਪੜਾ ਕੱਪੜਾ ਦਾ ਕਰ ਦਾਂਗੇ ਪ੍ਰਬੰਧ ਤੇਰਾ।
ਹਾਂ, ਮੇਮਾ ਆਖਿਆ ਬਥੇਰੀਆਂ ਉੱਥੇ,
ਅੱਛਾ ਕਿੰਨੀਆਂ ਕੁ ਮੀਮਾਂ ਹੋਣਗੀਆਂ ਉੱਥੇ?
ਮੈਂ ਤਾਂ ਜਾ ਕੇ ਦੇਖੀ ਤੂੰ।
ਮੈਡਮਾਂ ਮੁਡਮਾਂ ਦਿਖਾਵਾਂਗੇ ਨਾਲ ਤੈਨੂੰ।
ਉਹ ਸਾਡਾ ਸ਼ੋਰ ਜਾਣਾ ਸਿਆਪਾ ਪਾ ਦੇ ਕੋਈ।
ਨਹੀਂ ਨਹੀਂ,
ਉਹ ਨਹੀਂ ਨਹੀਂ, ਹੁਣ ਉਹ ਪਤਾ ਨਹੀਂ ਲੱਗਣ ਦਿੰਦੇ।
ਬਾ ਠੀਕ ਆ ਫਿਰ, ਹੋਰ ਮੈਂ ਕੀ ਚਾਹੁੰਦਾ?
ਹਾਂ
ਚੱਲ ਫਿਰ ਤਿਆਰ ਰਹੀਂ ਹੱਥ ਨੇ।
ਹੁਣ ਮੈਂ ਕੱਢ ਲਾਂ ਖਤਾ।
ਹਾਂ
ਹਾਂ ਹਾਂ ਤਿਆਰ ਆਈ ਫਿਰ।
ਬਾ ਠੀਕ ਆ, ਤਿਆਰ ਆ ਤਿਆਰ ਆ ਭਤੀਜ ਮੈਂ ਤਾਂ ਬਸ ਫਿਰ।
ਚੱਲ ਠੀਕ ਆ, ਚਾਰ ਕੁ ਵਜੇ ਚੱਲਾਂਗੇ ਆਪਾਂ ਹੱਥ ਨੇ।
ਚੱਲ ਠੀਕ ਆ ਫਿਰ।
ਠੀਕ ਆ ਠੀਕ ਆ ਭਤੀਜ, ਠੀਕ ਆ
ਠੀਕ ਆ,
ਹਾਂ ਹਾਂ
ਠੀਕ ਆ।
ਚੱਲ ਚੱਲ ਗਏ, ਚੱਲ ਚੰਗਾ, ਚੱਲ ਤਿਆਰ ਰਹੀਂ।
ਚੱਲ ਠੀਕ ਆ ਬਈ।
ਹਾਏ ਇਹ ਦੇਖ ਲੈਣਗੇ ਕੁੜੀਆਂ, ਮੈਂ ਦੇਖ ਲੂੰ ਮੀਮਾ। ਇੱਥੇ ਮੋਟਰ ਤੇ ਕੁਝ ਨਹੀਂ ਮਿਲਦਾ। ਹਾਏ ਆਪਾਂ ਹੋ ਗਏ ਤਿਆਰ, ਹੁਣ ਚੱਲ ਗਏ। ਐਵੇਂ ਇੱਥੇ ਮੋਟਰਾਂ ਦੇ ਧੱਕੇ ਖਾਂਦੇ ਫਿਰਦੇ ਸੀ, ਇੱਥੇ ਲੱਭਣਾ ਨਹੀਂ ਕੱਖ। ਮੀਮਾਂ ਦੇਖਾਂਗੇ, ਹਾਏ ਕਿੰਨੀਆਂ ਸੋਹਣੀਆਂ ਹੋਣਗੀਆਂ। ਅੱਜ ਤਾਂ ਫਸੂਗੀ ਕੋਈ। ਹੁਣ ਮੈਂ ਜਾਵਾਂ ਜਵਾਕਾਂ ਕੋਲ। ਹਾਏ
ਹੋਰ ਚੱਲ ਚੱਲ ਗਿਆ, ਬਹੁਤ ਟਾਈਮ ਹੋ ਗਿਆ,
ਉਹਦਾ ਕੀ ਪਤਾ ਕਦੋਂ ਆਊ,
ਹੋਰ ਕਿਹਨੇ ਆਉਣਾ?
ਆਉਣਾ ਸੀ ਯਾਰ ਤੁਹਾਡੇ ਬੁੜੇ ਨੇ।
ਆਉਣਾ ਕਿਸੇ ਨੇ।
ਉਹ ਹਾਂ ਵੀ ਭਤੀਜ,
ਕੀ ਆ
ਯਾਰ ਇਹਨੂੰ ਕਿੱਧਰ ਬੁਲਾ ਲਿਆ
ਹੋ ਯਾਰ ਮੈਂ
ਚਾਚਾ?
ਯਾਰ?
ਚੱਟ ਫਟ ਚੱਲ ਗਏ।
ਤੈਨੂੰ ਇਹਨੂੰ ਕਿੱਧਰ ਬੁਲਾ ਲਿਆ ਯਾਰ, ਚੌੜੇ ਬੁੜਾ ਨੂੰ
ਹੋਰ ਚੱਲ ਚੱਲ ਗਏ।
ਉਹ ਫੇਰ ਕੀ ਹੁੰਦਾ, ਚੱਲ
ਸਾਡੇ ਨੂੰ
ਕੋਈ ਨਹੀਂ ਯਾਰ,
ਔੜੂ ਨਾਲ
ਉੱਥੇ ਤੋਂ ਕੀ ਕਰਾਉਣਾ?
ਉਹ ਤੈਨੂੰ ਕੀ ਪਤਾ ਲੱਗਾ ਅਸੀਂ ਉੱਥੇ ਮੀਮਾਂ ਦੇਖਣੀਆਂ।
ਇਹ ਵੀ ਦੇਖ ਲੂ, ਇਹ ਵੀ ਦੇਖ ਲੂ ਰੰਗ ਰਤੀਆਂ।
ਉਹ ਚੱਲ ਫਿਰ ਇਹਨੂੰ ਲੈ ਜਾਓ ਯਾਰ, ਮੈਂ ਨਹੀਂ ਜਾਂਦਾ। ਜਾਓ ਇਹਨੂੰ ਲੈ।
ਉਹ ਜਾ ਜਾ ਯਾਰ ਤੂੰ।
ਲੈ
ਓਏ ਐਂ ਕਰੋ ਇਹਨੂੰ ਲੈ ਜਾਓ ਸਲੱਗ ਨੂੰ, ਮੇਰੀ ਤਾਂ ਮੋਟਰ ਤੇ ਹੀ ਮੇਲਾ ਹੈ, ਮੈਂ
ਉਹ ਚਾਚਾ ਆਪਾਂ
ਚੱਲ
ਤਾਂ ਉੱਥੇ ਹੀ ਜਾਣਾ।
ਚੱਲਦੇ ਆਂ।
ਕੋ ਚੱਲਦੇ ਆਂ।
ਉਹ ਜਾਓ ਯਾਰ ਤੁਸੀਂ।
ਚੱਲ
ਕੇ ਨਹੀਂ ਗਏ, ਵਧੀਆ ਜਾਂਦਾ ਸੀ, ਮੇਮਾਂ ਦੇਖਣੀਆਂ ਸੀ ਸਾਡੇ ਵਾਲਾ ਚਵਲ ਜਾ। ਹਾਏ ਓਏ, ਆ ਆਉਂਦੀਆਂ ਸਾਡੀਆਂ ਤਾਂ ਆਹੀ ਮੇਮਾਂ। ਓਏ ਆ ਮੇਰੀ ਖੰਡ ਮੰਡ ਕਿਵੇਂ ਆ? ਓਏ ਓ ਭੈਣ ਮਿਲ ਗਿਆ, ਓ ਭੈਣ ਮਿਲ ਗਿਆ, ਓ ਸਾਰੀ ਨੂੰ ਭੈਣ ਕਹਿ, ਓ ਭੈਣ ਛੱਡ ਦੇ, ਓ ਭੈਣ ਛੱਡ ਦੇ, ਓ ਭੈਣ ਛੱਡ ਦੇ, ਭੈਣ ਛੱਡ ਦੇ। ਆਏ ਬਾਲਾ ਕੁੱਟਿਆ। ਆਏ
ਬਾਪੂ, ਕੀ ਹੋ ਗਿਆ?
ਮੈਂ ਕੁਛ ਨਹੀਂ, ਮੈਂ ਤੁਹਾਨੂੰ ਕਿਹਾ ਸੀ ਮੈਨੂੰ ਲੈ ਜਾਓ।
ਕੀ ਹੋ ਗਿਆ? ਤੇ ਆ ਬਾਪੂ ਜੋੜੇ ਜਾੜੇ।
ਓਏ ਕੁਛ ਨਹੀਂ, ਇੱਥੇ ਮੈਂ ਤੁਹਾਡੇ ਲੈ ਕੇ ਨਹੀਂ ਗਏ, ਮੇਮਾ ਦੇ ਬਹਾਨੇ 'ਚ ਮੈਂ ਇੱਥੇ ਛੇੜ ਬੈਠਾ ਉਹਨੇ ਮੇਰਾ ਤੇ ਤੁਸੀਂ ਮੈਨੂੰ ਲੈ ਜਾਂਦੇ।
ਉਹ ਪਤਾ ਹੀ ਸੀ ਤੇਰਾ, ਤੇਰੇ ਲੱਛਣ ਹੀ ਮਾੜੇ ਸੀ ਤੇਰੇ, ਦਿਖਦਾ ਹੀ ਸਾਨੂੰ। ਉਹ ਜਾ ਬਾਪੂ ਯਾਰ।
ਆਏ, ਬਾਲਾ ਕੁੱਟਿਆ। ਆਏ ਮੋਰ ਦੁਖੀ ਜਾਂਦੇ ਆ। ਆ ਕਰਦੀਆਂ ਨੱਕ ਨਾਲ ਲਕੀਰਾਂ, ਸਾਰਿਆਂ ਨੂੰ ਭੈਣ ਕਿਹਾ ਕਰੂੰਗਾ। ਆਏ ਮੇਰੇ ਤਾਂ ਮਾਰ ਵੀ ਦੁਖੀ ਜਾਂਦਾ, ਬਾਲਾ ਕੁੱਟਿਆ। ਆਏ। ਆਏ।